ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵੀਰੇ ਆਪਾਂ ਲੈ ਕੇ ਚੱਲੇ ਹਾਂ ਤੁਹਾਨੂੰ ਪਿੰਡ ਲੰਮੇ, ਲੰਮਾ ਜੱਟਪੁਰਾ ਵੀ ਕਹਿ ਦਿੰਦੇ ਆ ਜਿਹਨੂੰ। ਇਹ ਜਗਰਾਉਂ ਤਹਿਸੀਲ ਦੇ ਵਿੱਚ ਪੈਂਦਾ ਵਾ। ਤੇ ਇੱਥੋਂ ਦੇ ਵੀਰੇ ਬਾਈ ਜੀ ਹੈਗੇ ਆਪਣੇ ਵੀਰ ਸੁਖਵੀਰ ਸਿੰਘ ਸਨ of Harjinder Singh, ਲੰਮਾ ਪਿੰਡ ਤੁਹਾਨੂੰ ਦੱਸਿਆ ਆਪਾਂ। ਤੇ ਇਹ ਵੀਰ ਆਪਣੇ ਦੁਬਈ ਜਾਣੀ ਕੰਮ ਕਰਦੇ ਆ, ਤੇ ਇਹਨਾਂ ਨੇ ਆਪਣੇ ਨਾਲ ਕੰਟੈਕਟ ਕੀਤਾ ਸੀ ਉੱਥੋਂ ਵੀ ਕਹਿੰਦੇ ਆਪਾਂ ਬੁਰਜ ਖਲੀਫਾ ਚਾਹੀਦਾ ਆਪਾਂ ਨੂੰ, ਵੀ ਆਪਾਂ ਘਰ ਦੇ ਉੱਪਰ ਡਿਸਪਲੇ ਕਰਨਾ ਵਾ। ਤੇ ਇਹ ਵੀਰ ਜੀ ਬੁਰਜ ਖਲੀਫਾ ਆਪਾਂ ਕਰਤਾ ਰੈਡੀ, ਤੇ ਹੁਣ ਆਪਾਂ ਲੈ ਕੇ ਚੱਲੇ ਆ ਪਿੰਡ ਲੰਮੇ ਨੂੰ। ਤੇ ਚਲੋ ਤੁਸੀਂ ਨਾਲ ਜੁੜੇ ਰਹੋ ਆਪਣੇ, ਤੇ ਫਿਟਿੰਗ ਕਰਦੇ ਆ ਆਪਾਂ ਜਾ ਕੇ, ਡਿਸਪਲੇ ਕਰਦੇ ਆ, ਤੇ ਫਿਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ, ਹਨਾ। ਬਾਕੀ ਵੀਰੇ ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਹਨਾ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਬਾਕੀ ਜੇ ਤੁਹਾਨੂੰ ਕੰਮ ਦੇ ਵਿੱਚ ਕੋਈ ਵੀ ਚੀਜ਼ ਲੱਗਦੀ ਹੈ ਵੱਧ ਘੱਟ ਉਨੀ ਕਿ ਦੱਸਿਆ ਕਰੋ ਪਲੀਜ਼, ਹਨਾ, ਕਿਉਂਕਿ ਬੰਦਾ ਕਦੇ ਵੀ ਪੂਰਾ ਨਹੀਂ ਹੁੰਦਾ, ਸਾਰੀ ਉਮਰ ਕੁਛ ਨਾ ਕੁਛ ਸਿੱਖਦਾ ਹੀ ਰਹਿੰਦਾ ਵਾ। ਤੇ ਚਲੋ ਆਜੋ ਲੈ ਜੰਨੇ ਆਪਾਂ ਤੁਹਾਨੂੰ ਪਿੰਡ ਲੰਮੇ, ਦੇਖੀਏ ਆਪਾਂ ਦੁਬਈ ਦੀ ਝਲਕ ਇੱਕ। ਓਕੇ ਵੀਰੇ।